का दिवसातील जवळपास किती जाएगी आणि किसी भी तरह से कोई खामी न हो जी स्वागत करण्यासाठी अब पूरे कदम घेतील उद्याने पडत करताना सीसी चालू ਇਹਨੂੰ ਦਵਾਈਆਂ ਵਿੱਚ ਅੱਜ ਹਸਪਤਾਲ ਦਾ ਦੌਰਾ ਕੀਤਾ ਗਿਆ ਕਿ ਕੀ ਕਰ ਰਹੇ ਆ ਜਿਵੇਂ ਤੁਸੀਂ ਜਾਣਦੇ ਹੋ ਮਾਨਯੋਗ ਸੀਐਮ ਸਾਹਿਬ ਨੇ ਅਨਾਉਂਸ ਕੀਤਾ ਕਿ ਸਰਕਾਰ ਦੇ ਜਿੰਨੇ ਵੀ ਡਿਸਟ੍ਰਿਕਟ ਹਸਪਤਲਸ ਨੇ 241 ਸਬਡਿਵੀਜ਼ਨਲ ਹਸਪਤਲਸ ਨੇ ਤੇ 162 162 ਸੀਐਚਸੀਜ਼ ਨੇ ਉਥੇ ਜੋ ਵੀ ਪੇਸ਼ੈਂਟਸ ਆਣਗੇ ਉਹਨਾਂ ਨੂੰ ਦਵਾਈਆਂ ਫ੍ਰੀ ਦਿੱਤੀਆਂ ਜਾਣਗੀਆਂ ਤਾਂ ਉਸ ਦੇ ਬਾਰੇ ਇਨਸ਼ੋਰ ਕਰਨ ਲਈ ਕਿ ਇਹ ਹੋ ਰਿਹਾ ਹੈ ਜਾਂ ਇਸ ਕੋਈ ਪ੍ਰੋਬਲਮ ਆ ਰਹੀ ਹੈ ਮੈਂ ਅੱਜ ਮੋਹਾਲੀ ਡਿਸਟ੍ਰਿਕਟ ਹਸਪੀਟਲ ਦਾ ਦੌਰਾ ਕੀਤਾ ਹੈ ਹੈਲਥ ਅਫੀਸਰ ਸਾਹਿਬ ਮੇਰੇ ਨਾਲ ਨੇ ਇਹਨਾਂ ਨੇ 에ਸੈਂਸ਼ੀਅਲ ਡਰੱਗਸ ਦੀ ਲਿਸਟ ਤਿਆਰ ਕੀਤੀ ਹੈ ਜਿ 1300 ਦੇ ਕਰੀਬ ਉਹਦੇ ਵਿੱਚ ਡਰੱਗਸ ਨੇ ਜਿਹੜੀਆਂ ਆਮ ਤੌਰ ਤੇ ਪ੍ਰੈਸਕ੍ਰਾਈਬ ਕੀਤੀਆਂ ਜਾਂਦੀਆਂ ਨੇ ਉਸ ਚੋਂ 90% ਦਵਾਈਆਂ ਦੇ ਇਹਨਾਂ ਨੇ ਰੇਟ ਕੰਟਰੈਕਟ ਕਰ ਲਏ ਨੇ ਤੇ ਉਹ ਹੈਲਥ ਕਾਰਪੋਰੇਸ਼ਨ ਵੱਲੋਂ ਹਸਪਤਾਲ ਨੂੰ ਪ੍ਰੋਵਾਈਡ ਕਰ ਰਹੇ ਨੇ ਜਿਹੜੀਆਂ ਦਵਾਈਆਂ ਰਹਿ ਗਈਆਂ ਨੇ ਉਹਦੇ ਲਈ ਸੀਐਮ ਸਾਹਿਬ ਨੇ 25 ਕਰੋੜ ਰੁਪਏ ਸੈਕਸ਼ਨ ਕਰ ਦਿੱਤਾ ਡਿਸਟ੍ਰਿਕਟ ਹਸਪੀਟਲਸ ਦੇ ਲਈ ਉਹ ਪੈਸਾ ਵੀ نیچے ਭੇਜ ਦਿੱਤਾ ਗਿਆ ਹੈ ਐਸਐਮਓਜ਼ ਦੀਆਂ ਖਰੀਦੀਆਂ ਪਾਵਰਜ਼ ਵਧਾ ਦਿੱਤੀਆਂ ਗਈਆਂ ਨੇ ਤਾਂ ਕਿ ਜਿਹੜੀ ਦਵਾਈ ਉਹਨਾਂ ਕੋਲ ਉਪਲਬਧ ਨਹੀਂ ਹੈ ਉਹ ਪੇਸ਼ੈਂਟ ਨੂੰ ਬਾਹਰ ਨਾ ਭੇਜਾਂ ਆਪ ਖਰੀਦ ਕੇ ਆਪਣੇ ਫੰਡਸ ਦੇ ਵਿੱਚੋਂ ਉਹਨਾਂ ਨੂੰ ਦੇਣ ਅੱਜ ਮੈਂ ਇੱਥੇ ਪੇਸ਼ੈਂਟਸ ਨੂੰ ਵੀ ਮਿਲੇ ਆ ਪੇਸ਼ੈਂਟਸ ਬੜੇ ਸੈਟੀਸਫਾਈਡ ਸੀਗੇ ਇੰਨਾ ਵੱਡਾ ਕੰਮ ਹੈ ਕਿਤੇ ਇੱਕ ਦੁਕਾਣ ਪ੍ਰੋਬਲਮ ਵੀ ਹੋ ਸਕਦੀ ਹੈ ਬਟ ਅਸੀਂ ਸਾਰੇ ਡੀਸੀਸ ਸਿਵਲ ਸਰਜਨ ਸੀਐਮਓ ਸਾਰੇ ਕਮਿਟਿਡ ਆ ਕਿ ਸੀਐਮ ਸਾਹਿਬ ਦੀ ਇਹ ਜਿਹੜੀ ਲੋਕਪੱਖੀ ਨੀਤੀ ਹੈ ਇਸ ਨੂੰ ਪੂਰੀ ਤਰ੍ਹਾਂ ਲੈਟਰ ਤੇ ਸਪਿਰਿਟ ਦੇ ਵਿੱਚ ਇੰਪਲੀਮੈਂਟ ਕਰੀਏ ਤੇ ਸਾਰੇ ਮਰੀਜ਼ਾਂ ਨੂੰ ਮੁਫਤ ਦਵਾਈ ਉਪਲਬਧ ਕਰਾਈਏ